ਹਰਿਆਣੇ ਦਾ ਰੋਲ ਕਿਵੇਂ ਵੇਖਦੇ ਹੋ? ਰੌਲਾ ਕੇਂਦਰ ਨਾਲ ਹੈ, ਪੰਜਾਬ ਤੋਂ ਕਿਸਾਨਾਂ ਨੇ ਜਾਣਾ ਹੈ, ਹਰਿਆਣੇ ਹੋ ਕੇ ਜਾਣਾ ਹੈ।
ਹਾਂ
ਹਰਿਆਣਾ ਇੰਨਾ ਤਸ਼ੱਦਦ ਕਰ ਰਿਹਾ ਹੈ, ਖੱਟੜ ਸਰਕਾਰ, ਪੁਲਿਸ ਦੇਖਦੇ ਆ ਹਰਿਆਣੇ ਦੀ ਕਿੱਦਾਂ ਅਤਰੂ ਗੈਸ ਦੇ ਗੋਲੇ ਡਰੋਨਸ ਦੇ ਜ਼ਰੀਏ ਸਿੱਟ ਰਹੀ ਹੈ, ਗੋਲੀਆਂ ਤੱਕ ਚਲਾਈਆਂ ਜਾ ਰਹੀਆਂ।
ਹਾਂ ਹਾਂ ਜੀ,
ਕੀ ਲੱਗਦਾ ਕਿ ਇਹ ਕਿਤੇ ਕਿਤੇ ਨਾ ਕਿਤੇ ਲੋਕਤੰਤਰ ਦਾ ਘਾਣ ਨਹੀਂ ਹੈ?
ਕਹਾਣੀ ਲੋਕਤੰਤਰ ਦਾ। ਵੇਖੋ, ਪੰਜਾਬ ਤੇ ਹਰਿਆਣਾ ਕਿਸੇ ਵਕਤ ਇਕੱਠੇ ਸੀ, ਇਹ 'ਚ ਕੋਈ ਸ਼ੱਕ ਨਹੀਂ।
ਜੀ ਜੀ
ਦੋ ਰਾਜ ਬਣ ਗਏ ਭਾਸ਼ਾ ਦੇ ਆਧਾਰ ਤੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਸਾਰੇ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਰਾ ਆਧਾਰ ਤੇ ਰਾਜ ਬਣੇ ਆ, ਕੋਈ ਗੁਨਾਹ ਨਹੀਂ ਹੈ, ਬਣਿਆ।
ਜੀ ਜੀ
ਫਿਰ ਪੰਜਾਬ ਆ ਗਿਆ। ਪੰਜਾਬ ਦੇ ਵਿੱਚ ਇੱਕ ਦੂਜੇ ਰਾਜਾਂ ਦੇ ਮੁਕਾਬਲੇ ਥੋੜ੍ਹੀ ਜਿਹੀ ਇੱਕ ਚੇਤਨਾ ਜ਼ਿਆਦਾ ਆ।
ਜੀ
ਇੱਥੇ ਗੁਰਬਾਣੀ ਕਰਕੇ ਤੇ ਪਿਛਲਾ ਸਿੱਖ ਸੰਘਰਸ਼ ਕਰਕੇ ਤੇ ਕੁਛ ਖੱਬੀ ਪਾਰਟੀਆਂ ਦੀ ਚੇਤਨਾ ਕਰਕੇ, ਉੱਨੀ ਸੌ ਸੱਠ ਤੋਂ ਪਹਿਲਾਂ ਖੱਬੀ ਪਾਰਟੀਆਂ ਦੀ ਚੇਤਨਾ ਇੱਥੇ ਕਾਫੀ ਵੱਡੀ ਹੁੰਦੀ ਸੀਗੀ।
ਜੀ ਜੀ
ਹਾਂ, ਖੁਸ਼ ਹੈਸੀਅਤ ਟੈਕਸ ਵਰਗੇ ਮੋਰਚੇ ਕਾਂਗਰਸ ਪਾਰਟੀ ਦੇ ਬਰਖਲਾਫ ਲੱਗੇ ਹੋਏ ਸੀਗੇ।
ਲੱਗੇ ਹੋਏ।
ਹਾਂਜੀ, ਹੋਰ ਜ਼ਮੀਨਾਂ ਦੇ ਸੰਬੰਧ ਦੇ ਵਿੱਚ ਵੀ ਮੋਰਚੇ ਲੱਗੇ ਹੋਏ ਸੀਗੇ। ਉਹਨਾਂ ਦੀ ਮਾਨਸਿਕਤਾ ਨੂੰ ਖੁੰਡੇ ਕਰਨ ਦੇ ਲਈ ਪੰਜਾਬ ਨੂੰ ਇੱਕ ਬਹੁਤ ਭੈ ਭੀਤ ਹੋ ਕੇ ਵੇਖਣਾ ਚਾਹੁੰਦੇ ਆ ਇਹ।
ਜੀ
ਹਾਲਾਂਕਿ ਪੰਜਾਬ ਦੇ ਲੋਕ ਬਹੁਤ ਸ਼ਾਂਤ ਚਿੱਤ ਨੇ, ਕਿਸੇ ਦਾ ਬੁਰਾ ਨਹੀਂ ਕਰਦੇ, ਦੁਸ਼ਮਣ ਨੂੰ ਵੀ ਕਹਿਣਗੇ ਭਰਾਵਾ ਲੰਗਰ ਛਕ ਲੈ।
ਜੀ ਜੀ ਜੀ
ਪੰਜਾਬ ਦੇ ਬੰਦੇ ਦੇ ਕੋਲੇ ਜੇ ਚਾਰ ਰੋਟੀਆਂ ਹੋਣ ਤੇ ਭੁੱਖਾ ਹੋਵੇ, ਦੋ ਆਪ ਖਾ ਲੂ ਤੇ ਦੋ ਨਾਲ ਦੇ ਨੂੰ ਕੋਈ ਯਾਰ ਤੂੰ ਖਾ, ਮੈਂ ਇਕੱਲਾ ਖਾਂਦਾ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ ਲੱਗਦਾ।
ਜਦੋਂ ਤੁਸੀਂ ਪੰਜਾਬ ਦੀ ਹੱਦ ਲੰਘ ਜਾਓ ਤੇ ਤੁਹਾਡੇ ਕੋਲੇ ਦੋ ਸੌ ਰੋਟੀਆਂ ਹੋਣ ਤੇ ਕੋਲੇ ਬੈਠੇ ਨੂੰ ਅੱਧਾ ਖੰਨਾ ਵੀ ਨਹੀਂ ਦਿੰਦੇ।
ਜੀ
ਵੈਸੇ ਭਾਰਤ ਮਹਾਨ ਆ ਜੇ, ਤੁਸੀਂ ਹਿਸਾਬ ਲਾਓ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਕਿਸਾਨੀ ਲਈ ਖੇਤੀਬਾੜੀ ਦੀਆਂ ਜਿਹੜੀਆਂ ਮੰਗਾਂ ਨਾਲ ਇਹਨਾਂ ਦਾ ਵਾਅਦਾ ਕੀਤਾ ਸੀ, ਉਹ ਕਿਹਾ ਵੀ ਦੋ ਸਾਲ ਲੰਘ ਗਏ, ਉਹ 'ਤੇ ਕੋਈ ਵੀ ਕਾਰਵਾਈ ਨਹੀਂ ਹੋਈ।
ਜੀ
ਕਾਰਵਾਈ ਨਹੀਂ ਹੋਈ ਤੇ ਧਰਨੇ ਸ਼ੁਰੂ ਹੋ ਗਏ, ਧਰਨਿਆਂ ਦੇ ਐਲਾਨ ਹੋ ਗਏ, ਜਾਣਾ ਪੈਂਦਾ ਹਰਿਆਣੇ 'ਚ।
ਜੀ
ਹਰਿਆਣਾ ਸਰਕਾਰ ਨੇ ਪਾ ਮਤਲਬ ਪੰਜਾਬ ਦੇ ਲੋਕਾਂ ਨਾਲ ਐਂ ਕਰਦੇ ਆ ਜਿਵੇਂ ਵਿੱਚੋਂ ਦੀ ਕੋਈ ਪਾਕਿਸਤਾਨ ਲੰਘ ਰਿਹਾ ਹੋਵੇ।
ਕਿਤੇ ਇਹ ਤਾਂ ਨਹੀਂ ਕੇਂਦਰ ਦੀ ਖੁਸ਼ਾਮਦ ਕਰ ਰਹੀ ਹੈ ਹਰਿਆਣਾ ਸਰਕਾਰ?
ਨਹੀਂ ਨਹੀਂ, ਹੈ ਹੀ ਕੇਂਦਰ ਦੇ ਨਾਲ ਖੁਸ਼ਾਮਦ ਤਾਂ ਛੋਟਾ ਲਫ਼ਜ਼ ਹੈ।
ਜੀ
ਖੁਸ਼ਾਮਦ ਤਾਂ ਚਲੋ ਮੰਨਿਆ ਵੀ ਕਿਸੇ ਮਜਬੂਰੀ ਕਰਕੇ ਕਰਦਾ ਹੈ, ਜਿੱਦੇ ਮਜਬੂਰੀ ਟੁੱਟ ਗਈ ਨਹੀਂ ਕਰੂਗਾ।
ਜੀ
ਇਹ ਹੈ ਹੀ ਉਹਦਾ ਇੱਕ ਵੱਡੀ ਇਹ ਹੈ, ਕਈ ਕਹਿੰਦੇ ਵੀ ਇਹ ਏ ਪਾਰਟੀ ਹੈ, ਬੀ ਪਾਰਟੀ ਹੈ ਨਾ, ਮੈਂ ਇਹਨਾਂ ਦਾ ਨਾਂ ਰੱਖਿਆ ਕੇਂਦਰ ਵੱਡੀ ਇਹ ਹੈ, ਛੋਟੀ ਇਹ ਹੈ, ਉਹ ਹਰਿਆਣੇ 'ਚ ਹੈ।
ਬਿਲਕੁਲ। ਇੱਕ ਛੋਟੀ।
ਠੀਕ ਹੈ, ਉਹਨਾਂ ਨੇ ਰਾਹ ਰੋਕਿਆ।
ਜੀ
ਤੁਸੀਂ ਹੈਰਾਨ ਮੰਨੋਗੇ, ਹੈਰਾਨ ਹੋਣੇ ਹੋ ਵੀ ਰਾਹ ਰੋਕਣ ਦਾ ਢੰਗ ਕਿੱਡਾ, ਕਿੱਡੇ ਕਿੱਡੇ ਪੱਥਰ ਸਲੈਬਾਂ ਲਾਈਆਂ,
ਜੀ
ਔਰ ਕਮਾਲ ਆ, ਸਰਗੇ ਗੱਡੇ ਨੇ, ਤੁਸੀਂ ਲੰਘ, ਜਾਨਵਰ ਨਹੀਂ ਲੰਘ ਸਕਦਾ।
ਜੀ। ਜੀ।
ਫਿਰ ਪੁਲਿਸ, ਪੈਰਾਮਿਲਟਰੀ ਫੋਰਸਸ,
ਜੀ।
ਕਿੰਨੀਆਂ ਹੀ ਅਖੌਤੀ ਅਨੁਸ਼ਾਸਨੀ ਜਿਹੜੀਆਂ ਤਾਕਤਾਂ ਉਹ ਲਾ ਕੇ, ਹਥਿਆਰ ਦੇ ਕੇ ਉੱਥੇ ਖੜਾਏ ਨੇ ਆਪਦੇ ਲੋਕਾਂ ਨੂੰ ਕੁੱਟਣ ਵਾਸਤੇ, ਜਿਹੜੇ ਬਿਲਕੁਲ ਸ਼ਾਂਤ ਹੋ ਕੇ ਜਾ ਰਹੇ ਆ।
ਜੀ। ਜੀ।
ਇਹ ਪੱਕੀ ਗੱਲ ਹੈ, ਕਿਸਾਨੀ ਮੋਰਚਾ ਦੁਨੀਆ ਨੂੰ ਮਨਾਤਾ ਸਭ ਤੋਂ ਵੱਧ ਸਭ ਤੋਂ ਵੱਧ ਸ਼ਾਂਤੀ ਪਸੰਦ ਮੋਰਚਾ ਰਿਹਾ ਹੈ।
ਜੀ। ਜੀ। ਜੀ ਬਿਲਕੁਲ।
ਠੀਕ ਹੈ, ਇਹਨਾਂ ਦੀਆਂ ਨੇਤਾਵਾਂ ਤੋਂ ਗਲਤੀਆਂ ਹੋਈਆਂ, ਅਕਸਰ ਗਲਤੀ ਨੇਤਾ ਹੀ ਕਰਦੇ ਹੁੰਦੇ ਆ, ਪਬਲਿਕ ਨਹੀਂ ਕਰਦੀ ਹੁੰਦੀ। ਪਬਲਿਕ ਤਾਂ ਥੋੜਾ ਸਾਥ ਦਿੰਦੀ ਹੁੰਦੀ ਆ। ਹਰ ਹਰ ਮੂਵਮੈਂਟ, ਹਰ ਸੱਤਿਆਗ੍ਰਹਿ, ਹਰ ਅੰਦੋਲਨ ਦੇ ਵਿੱਚ ਲੋਕ ਸੱਚੇ ਦਿਲੋਂ ਤੁਰਦੇ ਹੁੰਦੇ ਆ, ਪਰ ਕਈ ਵਾਰੀ ਉਹਨਾਂ ਦਾ ਆਗੂ ਆ ਜਿਹੜਾ ਉਹ ਗੁੰਮਰਾਹ ਵੀ ਹੋ ਜਾਂਦਾ, ਮਜਬੂਰ ਵੀ ਹੋ ਜਾਂਦਾ, ਡਰ ਵੀ ਹੋ ਜਾਂਦਾ, ਤੇ ਕਈ ਵਾਰੀ ਉਹਦੇ ਉਹਨੂੰ ਨਾ ਅਖੌਤੀ ਚੌਧਰ ਨਜ਼ਰ ਆਉਣ ਲੱਗ ਜਾਂਦੀ ਹੈ ਤੇ ਉਹਦਾ ਉਹ ਸ਼ਿਕਾਰ ਵੀ ਹੋ ਜਾਂਦਾ।
ਗੁੰਮਰਾਹ।
ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਪੰਜਾਬ ਦੇ ਲੋਕ ਹੁਣ ਦੁਬਾਰੇ ਦਿੱਲੀ ਜਾ ਰਹੇ ਆ। ਇਹਨਾਂ ਨੇ ਵੇਖੋ ਕੋਈ ਗਲਤ ਕੰਮ ਨਹੀਂ ਕਰਨਾ, ਕੋਈ ਮੰਦਾ ਨਹੀਂ ਬੋਲਣਾ, ਕੋਈ ਕਿਸੇ ਦਾ ਰਾਹ ਨਹੀਂ ਰੋਕਣਾ, ਕੋਈ ਕਿਸੇ ਦੀ ਟ੍ਰੈਫਿਕ ਨਹੀਂ ਰੋਕਣੀ।
ਜੀ।
ਟ੍ਰੈਫਿਕ ਤਾਂ ਹਰਿਆਣਾ ਸਰਕਾਰ ਨੇ ਰੋਕੀ ਹੈ, ਕਿਹੜੇ ਲਾਅ ਦੇ ਅਧੀਨ ਰੋਕੀ ਆ?
ਜੀ। ਜੀ।
ਉਹ ਕਦੇ ਪੰਜਾਬ ਦੇ ਬੰਦੇ ਭਜਨ ਲਾਲ ਦੇ ਰਾਜ ਵਿੱਚ ਦੀ ਗਏ ਆ, ਭਜਨ ਲਾਲ ਦੀ ਸਰਕਾਰ ਸੀ, ਤੇ ਪੰਜਾਬ ਦਾ ਬੰਦਾ ਜਿਹਦੇ ਪੱਗ ਦਾੜੀ ਹੁੰਦੀ ਸੀ ਤੇ ਜੀਪ ਚੋਂ ਲਾਹ ਲੈਂਦੇ ਸੀ। ਹੁਣ ਉਹਨਾਂ ਦੀ ਭਾਸ਼ਾ ਮੈਂ ਦੱਸਦਾ, ਕਿਉਂਕਿ ਮੈਂ ਹਰਿਆਣੇ ਦਾ ਰਹਿਣ ਵਾਲਾ, ਮੈਨੂੰ ਪਤਾ ਹੈ ਜਦੋਂ ਉੱਥੋਂ ਕਿਸੇ ਬੰਦੇ ਨੂੰ ਉੱਥੋਂ ਦੇ ਅਧਿਕਾਰੀ ਲੋਕ, ਆਮ ਪਬਲਿਕ ਬੜੀ ਮਾਸੂਮ ਹੈ ਹਰਿਆਣੇ ਦੇ ਵਿੱਚ, ਆਮ ਪਬਲਿਕ ਇੰਨੀ ਮਾਸੂਮ ਹੈ ਤੁਸੀਂ ਸੋਚ ਨਹੀਂ ਸਕਦੇ, ਪਰ ਉੱਥੋਂ ਦਾ ਜਿਹੜਾ ਅਧਿਕਾਰੀ ਵਰਗ ਹੈ, ਭਾਵੇਂ ਉਹ ਤੀਜੇ ਦਰਜੇ ਦਾ, ਭਾਵੇਂ ਪੀਅਨ ਹੈ, ਭਾਵੇਂ ਚੀਫ ਸੈਕਟਰੀ ਹੈ, ਭਾਵੇਂ ਡੀਜੀਪੀ ਹੈ, ਜਦੋਂ ਪੰਜਾਬ ਦਾ ਬੰਦਾ ਲੰਘਦਾ ਤੇ ਵਰਦੀ ਵਾਲਾ ਬੰਦਾ ਉਹਨੂੰ ਪਤਾ ਕੀ ਆਦਾ?
ਜੀ। ਬਿਲਕੁਲ। ਜੀ।
ਅਰੇ ਸ਼ਿੰਗੜੋ ਅਠਾਨ ਨੀਚੇ ਆਓ। ਦੇਖੋ, ਅੜੇ ਅਠਾ ਸ਼ਿੰਗੜੋ ਅਠਾ ਨੀਚੇ ਆਓ, ਔਰ ਉਹਦੀ ਪੱਗ 'ਚ ਹੱਥ ਪਾਉਂਦਾ ਔਰ ਉਹਦੀ ਦਾੜੀ 'ਚ ਹੱਥ ਪਾਉਂਦਾ। ਸੋਚ ਸਕਦੇ ਹੋ?